ਸਾਲ ਦੋ ਹਜ਼ਾਰ ਪੱਚੀ ਦੀ ਸਭ ਤੋਂ ਜਿਹੜੀ ਘੈਂਟ ਵੀਡੀਓ ਆ, ਉਹ ਆ ਗਈ ਆ। ਆਹ ਦੇਖੋ।
ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਦਰਸ਼ਨ ਕੀਤਿਆਂ ਸੁੱਤੇ ਤਾਂ ਭਾਗ ਜਾਗਦੇ। ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਦਰਸ਼ਨ ਕੀਤਿਆਂ ਸੁੱਤੇ ਤਾਂ ਭਾਗ ਜਾਗਦੇ। ਉਹਦੇ ਮਾਰੀਆ ਦੇ ਘਰਾਂ ਵਿੱਚ ਕਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਤੁਹਾਡੇ ਜੇਕਰ ਕੋਈ ਵਿਆਹ ਆ ਤੇ ਤੁਸੀਂ ਇਹਨਾਂ ਦਾ ਪ੍ਰੋਗਰਾਮ ਕਰਵਾਉਂਦੇ ਹੋ ਤੇ ਕਿੰਨੇ ਲੋਕੀ ਵੀਡੀਓ ਬਣਾ ਕੇ ਲੈ ਕੇ ਜਾਣਗੇ ਤੇ ਕਿੰਨੀ ਤੁਹਾਡੇ ਵਿਆਹ ਦੀ ਚਰਚਾ ਹੋਵੇਗੀ ਕਿ ਯਾਰ ਵ- ਪ੍ਰੋਗਰਾਮ ਕਰਵਾਇਆ, ਵੱਖਰਾ ਕਰਵਾਇਆ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕੀਤਾ। ਇਹਨਾਂ ਵੀਰਾਂ ਦਾ ਫੇਸਬੁੱਕ ਦਾ ਪੇਜ ਮੈਂ ਮੈਂਸ਼ਨ ਕਰਤਾ ਆ, ਤੁਸੀਂ ਇਹਨਾਂ ਦੇ ਇਹਨਾਂ ਦੀਆਂ ਵੀਡੀਓ ਦੇਖ ਲਿਓ, ਇਹਨਾਂ ਦੇ ਕੰਮ ਦੇਖ ਲਿਓ, ਉਸ ਤੋਂ ਬਾਅਦ ਇਹਨਾਂ ਨੂੰ ਬੁੱਕ ਕਰਿਓ। ਨੰਬਰ ਨੋਟ ਕਰ ਲਓ। ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈਗੀ, ਸਿਰਫ ਇਹ ਪੰਜਾਬੀ ਸੱਭਿਆਚਾਰ ਵਾਸਤੇ ਵਧੀਆ ਕੰਮ ਕਰ ਰਹੇ ਤੇ ਮੇਰਾ ਫਰਜ਼ ਸੀਗਾ ਵੀ ਇਹਨਾਂ ਵੀਰਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਮੋਟ ਕੀਤਾ ਜਾਵੇ। ਨੰਬਰ ਇਹਨਾਂ ਦਾ ਹੈਗਾ ਜੀ ਨੌਂ ਅੱਠ ਇੱਕ ਪੰਜ ਚਾਰ ਨੌਂ ਤਿੰਨ ਛੇ ਜ਼ੀਰੋ ਤਿੰਨ, ਅਠਾਨਵੇਂ ਇੱਕ ਚਾਰ ਚਾਰ ਤਿਰਾਨਵੇਂ ਛੇ ਸੌ ਤਿੰਨ। Navjot Singh Mandair ਵੀਰ ਦਾ ਨਾਮ ਆ।
ਹਾਂ ਲੰਮਾ ਝੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਲੰਮਾ ਝੰਮਾ ਜੋਗੀ ਬਾਬੋ ਪਤਲਾ ਸਰੀਰ ਦਾ, ਸਿੱਧਾ ਜਦੋਂ ਝਾਕਦਾ ਨੀ ਜਾਵੇ ਸੀਨਾ ਚੀਰਦਾ, ਮੈਨੂੰ ਤਾਂ ਉਹ ਜਾਪਦਾ ਨੀ ਪੁੱਤਰ ਅਮੀਰ ਦਾ, ਉਹਨੂੰ ਕੋਈ ਦੇ ਗਿਆ ਕੋਈ ਆਪਣਾ ਨਿਸ਼ਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਬੋ ਨੀ ਇੱਕ ਜੋਗੀ ਆ ਗਿਆ।
ਲੱਕ ਪਤਲਾ ਗੈਲੀ ਨੂੰ ਪੱਟ ਭਾਰੇ ਨੀ, ਪੈਂਦੇ ਨੈਣਾ ਵਿੱਚ ਉਹਦੇ ਚਮਕਾਰੇ ਨੀ। ਲੱਕ ਪਤਲਾ ਗੈਲੀ ਨੂੰ ਪੱਟ ਵੱਟ ਨੀ, ਪੈਂਦੇ ਨੈਣਾ ਵਿੱਚ ਉਹਦੇ ਲਸ਼ਕਾਰੇ ਨੀ। ਦੰਦ ਜੋਗੀ ਦੇ ਅੰਬਰ ਦੇ ਜੋਗਾਰੇ ਨੀ, ਗੱਲ ਕਰੇ ਭਾਬੋ ਨਾਲ ਉਹ ਇਸ਼ਾਰੇ ਨੀ। ਚੰਦ ਚੌਦਵੀਂ ਦਾ ਸ਼ਕਲ ਸਨਾਨੀ ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾ ਸੁਨਹਿਰੀ ਗਲ ਅੰਨੀ ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ ਬਾਬੋ ਨੀ ਇੱਕ ਜੋਗੀ ਆ ਗਿਆ।
ਪੁਰਾਣੀਆਂ ਬਰਾਤਾਂ ਪਿੰਡ ਦੀ ਬਰਾਤ ਹੋਵੇ, ਪਿੰਡ ਦੀ ਬਰਾਤ ਲਈ ਇਦਾਂ ਦਾ ਕੰਡੇ ਵਾਲਾ।
ਦੀ ਛਾਵੇਂ ਬਹਿ ਗਿਆ, ਮੇਰਾ ਕੱਢਣੀ ਕਲੇਜਾ ਬਾਬੋ ਲੈ ਗਿਆ। ਮੇਰਾ ਕੱਢਣੀ ਕਲੇਜਾ ਬਾਬੋ ਲੈ ਗਿਆ। ਮੇਰਾ ਮਨ ਹਵਾਲਾ ਦੇ ਗਿਆ, ਰੂਪ ਲੁੱਟ ਕੇ ਤਾਂ ਸਾਰਾ ਮੇਰਾ ਲੈ ਗਿਆ। ਉਹਦਾ ਵਿਛੜੇ ਆ ਦਿਲ ਬਰ ਜਾਨੀ ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾ ਸੁਨਹਿਰੀ ਗਲ ਅੰਨੀ ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ ਬਾਬੋ ਨੀ ਇੱਕ ਜੋਗੀ ਆ ਗਿਆ। ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਦਰਸ਼ਨ ਕੀਤਿਆਂ ਸੁੱਤੇ ਤਾਂ ਭਾਗ ਜਾਗਦੇ। ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਦਰਸ਼ਨ ਕੀਤਿਆਂ ਸੁੱਤੇ ਤਾਂ ਭਾਗ ਜਾਗਦੇ। ਕਰਦੇ ਝੁੱਕ ਕੇ ਸਲਾਮ ਬੂਟੇ ਬਾਗ ਦੇ, ਕਰਦੇ ਝੁੱਕ ਕੇ ਸਲਾਮ ਬੂਟੇ ਬਾਗ ਦੇ। ਤੇਰੇ ਮਾਰੀਆ ਜਿਗਰ ਵਿੱਚ ਕੰਨੀ ਬਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ ਬਾਬੋ ਨੀ ਇੱਕ ਜੋਗੀ ਆ ਗਿਆ।
ਸਾਰੀ ਦੁਨੀਆ ਤੇ ਉਹਦਾ ਕੋਈ ਮੁੱਲ ਨਹੀਂ, ਸਾਰੀ ਦੁਨੀਆ ਤੇ ਉਹਦਾ ਕੋਈ ਤੁੱਲ ਨਹੀਂ। ਰੂਪ ਜੋਗੀ ਦਾ ਤਾਂ ਪੈਂਦਾ ਡੁੱਲ ਡੁੱਲ ਨੀ, ਰੂਪ ਜੋਗੀ ਦਾ ਤਾਂ ਪੈਂਦਾ ਡੁੱਲ ਡੁੱਲ ਨੀ। ਅੱਖਾਂ ਬਿੱਲੀਆਂ ਗੁਲਾਬੀ ਉਹਦੇ ਫੁੱਲ ਨੀ, ਅੱਖਾਂ ਬਿੱਲੀਆਂ ਗੁਲਾਬੀ ਉਹਦੇ ਫੁੱਲ ਨੀ। ਚੰਨ ਚੜ੍ਹ ਜੋ ਦੁਪਹਿਰ ਅਸਮਾਨੀ, ਬਾਬੋ ਨੀ ਇੱਕ ਜੋਗੀ ਆ ਜੋਗੀ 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 ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਪੂ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਬਾਪੂ ਨੀ ਇੱਕ ਜੋਗੀ ਆ ਗਿਆ। ਜੇ ਚੰਗਾ ਲੱਗਿਆ ਤਾੜੀ। ਆਪ ਤਾਂ ਕਿਲੇ ਪੁੱਤ ਨੂੰ ਹੁਕੇ ਪਾਉਂਦੀ ਆ, ਮਾਤਾ ਆਪਣੀਆਂ ਜਾਨਾਂ ਤੇ, ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ। ਸ਼ਾਇਰੀਆਂ ਛੱਡ ਦੇ ਗੇੜਾ, ਹੱਥ ਨਹੀਂ ਆਉਣਾ ਵੇਲਾ, ਸ਼ਰਾ ਇੱਕ ਦਿਨ ਉੱਡ ਜੂ ਤੇਰਾ ਭੌਰੀ ਅਕੇਲਾ ਓਏ। ਹਾਂ, ਸ਼ਾਇਰੀਆਂ ਛੱਡ ਦੇ ਝੇੜਾ, ਹੱਥ ਨਾ ਆਉਣਾ ਵੇਲਾ ਓਏ। ਸ਼ਰਾ ਇੱਕ ਦਿਨ ਉੱਡ ਜੂ ਤੇਰਾ ਭੌਰੀ ਅਕੇਲਾ ਓਏ। ਹਾਂ, ਰਾਗੀਆਂ ਸਦਾ ਨੀ ਗਾਉਣਾ ਖੜ ਕੇ ਵਿੱਚ ਦੀਵਾਨਾਂ ਦੇ, ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ, ਹਾਂ, ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ।
ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਵਧੀਆ ਲੱਗੀ ਦਿਲ ਤੋਂ ਆਹ ਵੀਡੀਓ। ਬਹੁਤ ਬਹੁਤ ਸ਼ੁਕਰੀਆ।